ਭਾਈ ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਭਾਈ ਇੱਥੇ ਰੋਡ ਤੇ ਸੈਰ ਕਰਨ ਡਿਆ ਸੀਗਾ। ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੋਂ ਜਦੋਂ ਭਾਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਇਹਨਾਂ ਸ਼ਾਹੀ ਤੜਕਾ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਇਹਨਾਂ ਪਹਿਲਾਂ ਹੀ ਲਾਗ ਠਾਟ ਚੱਲਦੀ ਪਈ। ਦੋ ਚਾਰ ਵਾਰੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਏ ਮੈਂ ਹੋਟਲ ਤੇ ਨਹੀਂ, ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ। ਇਹਦਾ ਨਾਮ ਵਿਵੇਕ ਆ, ਹਿਮਾਚਲ ਹਿਮਾਚਲ ਦਾ ਬੇਟੇ। ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਵਿੱਚ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿਤੇ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ। ਇਹ ਮੈਨੂੰ ਨਹੀਂ ਭਾਈ ਪਤਾ, ਇਹ ਹੁਣ ਉਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ। ਸੋਚਿਆ ਕਿ ਦਾਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ। ਇਹਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ, ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ, ਜੇ ਕੋਈ ਬਾਹਰ ਹੋਈ ਫਿਰ ਭਾਈ ਉਹ ਨਹੀਂ ਆ ਸਕਦੀ। ਭਾਈ ਰੋਡ ਤੇ ਇੱਥੇ ਮੁੰਡਾ ਮੁਲਾਜ਼ਮ ਉਹਨਾਂ ਸੈਰ ਕਰਨ ਡਿਆ ਗਲੀ ਦੇ ਘੁੰਮ ਕੇ ਅਗਲੀ ਗਲੀ ਆਉਂਦੇ। ਅਸੀਂ ਇੱਥੇ ਮੋੜ ਤੇ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ। ਤੇ ਜਦੋਂ ਆ ਕੇ ਦੇਖਿਆ ਤੇ ਮੈਂ ਵੇਖੀ ਕੋਈ ਬੰਦਾ ਆਪਣਾ ਨਹੀਂ, ਉਹ ਵੇਖਿਆ ਤਾਂ ਅੱਗੇ ਇਹੀ ਲੰਮੇ ਪਿਆ ਹੋਇਆ। ਇੱਕ ਸੌ ਅੱਠ ਤੇ ਫੋਨ ਕੀਤਾ ਹੈ, ਉੱਥੇ ਕੰਟਰੋਲ ਰੂਮ ਤੇ ਸ਼ਾਇਦ ਫੋਨ ਕੀਤਾ ਨਹੀਂ। ਮੁਲਾਜ਼ਮ ਦੋ ਆਏ ਨੇ, ਉਹਨਾਂ ਨੇ ਨੋਟ ਕਰ ਲਏ ਜੋ ਉਹਦੀ ਵਾਈਫ ਦੇ ਬਿਆਨਾਂ ਤੇ ਹੋਏ। ਉਹਦੇ ਘਰ ਵੀ ਦੋ ਚਾਰ ਵਾਰੀ ਜਾ ਕੇ ਪਏ ਨੇ। ਉਹ ਵਾਈਫ ਨੂੰ ਮਹੱਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ, ਸਾਰਾ ਪਤਾ ਹੈ। ਇਹ ਭਾਈ ਪੀਸੀਆਰ ਵਾਲੇ ਆਏ ਨੇ। ਸਰਕਾਰੀ ਹਸਪਤਾਲ ਭਾਈ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ। ਤੇ ਉਹ ਬੰਦੇ ਅੱਗੇ ਵੀ ਡਿਫਾਲਟਰ, ਅੱਗੇ ਵੀ ਜੇਲ੍ਹਾਂ ਕੱਟ ਕੇ ਆਏ ਨੇ ਜਿਹੜੇ ਮੈਨੂੰ ਸੋਚਿਆ ਆਇਆ ਕਿ ਮਤਲਬ ਸ਼ਹਿਰ ਦੇ ਵਿੱਚ ਭਾਈ ਹੈ ਹੀ ਨਹੀਂ ਤੁਹਾਡੇ, ਗੁੰਡਾਗਰਦੀ ਇੰਨੀ ਕੁ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਹੇ ਬੰਦੇ ਨੇ। ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਉਹਦੇ ਖਿਲਾਫ ਦਰਖਾਸਤ ਦੇ ਥਾਣੇ ਦੇ ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਟੁੱਟ ਕੇ ਅਪਾਹਿਜ ਕਰਦਾ, ਉਹ- ਉਹਦਾ ਟੱਬਰ ਤੇ ਭਾਈ ਗਿਆ ਨਾ, ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ।
ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ, ਮੇਰੇ ਆਉਂਦਾ ਬੰਦਾ ਜ਼ਖਮੀ ਸੀ। ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਾਟ ਉਹਨਾਂ ਕੋਲ ਤਿੰਨ ਤਿੰਨ ਫੁੱਟ ਦੇ ਡਾਟ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ ਜੋ ਮੈਨੂੰ ਪਤਾ ਲੱਗਾ ਵਾ। ਤੇ ਉਹਦੇ ਘਰ ਦੇ ਨੂੰ ਸਾਰਾ ਪਤਾ। ਡਾਟ ਮਾਰ ਕੇ ਉਹ ਅੰਨੇ ਵਾਰ ਡਾਟ ਮਾਰੇ ਨੇ ਜਾਂ ਮਾਰੀ ਜਾਣਾ ਹੁੰਦਾ, ਅੰਦਰੋਂ ਘੀਸ ਕੇ ਲੈਂਦਾ ਤੇ ਉਹ ਕੋਈ ਲੈਣ ਦਿੰਦਾ ਕਿ ਇਹਨੇ ਕੋਈ ਕ- ਝਗੜਾ ਸੀ ਇਹਨਾਂ ਦਾ। ਪਿੱਛੇ ਵੀ ਆਏ ਸੀ ਤੇ ਉਦੋਂ ਬਚ ਗਏ ਸੀ। ਜੇ ਉਹਦੀ ਘਰ ਨੂੰ ਸਾਰਾ ਪਤਾ ਵੀ ਜਿਹੜੇ ਬੰਦੇ ਆਏ ਤੇ ਆਮ ਗੁੰਡੇ ਦੇ ਹੋਈ ਆ ਇਹ। ਮੈਂ ਤੇ ਘੜੀ- ਅੱਧਾ ਘੰਟਾ ਹੋਇਆ ਮੈਂ ਇੱਧਰੋਂ ਆ ਰਿਹਾ ਸੀ, ਮੈਂ ਆਣ ਕੇ ਵੇਖਿਆ, ਉਹ ਕਹਿੰਦੇ ਮੈਨੂੰ ਮਾਰ ਕੇ ਡਾਟ ਉਹਨਾਂ ਅੰਨੇ ਵਾਹ ਮਾਰੇ ਨੇ ਡਾਟ, ਲਹੂ ਲਹਾਨ ਹੋਇਆ, ਲੱਤ ਦੀ ਕੰਮ ਨਹੀਂ, ਮੋਢਾ ਹੀ ਵੱਢਿਆ ਉਹਨਾਂ ਦਾ। ਮੋਢੇ ਲੱਤਾਂ ਦੇ ਕੰਮ ਹੀ ਨਹੀਂ ਕਰਦੀ। ਉਹ ਕਹਿੰਦਾ ਵੀ ਲੱਤ ਮੇਰੀ ਵਾਢੀ ਦਿੱਤੀ ਆ, ਮੇਰੀ ਜਾਨ ਨਿਕਲਦੀ ਆ, ਲਹੂ ਵਗਣੋਂ ਹਟਣ ਨਹੀਂ ਦਿਆ। ਮੋਢਾ ਇੱਥੋਂ ਵੱਢਿਆ ਤੇ ਉਹਨਾਂ ਇੱਥੋਂ ਡਾਟ ਸਿੱਧਾ ਮਾਰਿਆ, ਜਿਹਦਾ ਜਿਹਦਾ ਮਾਰੀ ਜਾਂਦਾ ਛੜਿਆ ਉਹਨਾਂ ਡਾਟ ਮਾਰੇ। ਕੋਈ ਡਰ ਨਹੀਂ, ਨੇਰ ਕਰਦੀ ਪਈ ਆ, ਦਿਨੇ ਤੇ ਪਹਿਲੇ ਇਹ ਕੰਮ ਹੋਇਆ।
ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਪਹੁੰਚਾਤਾ ਵਾ।
ਰਾਡ ਮਾਰੇ
ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਹੋਏਗੀ। ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ, ਮਿਹਰ ਚੰਦ ਰੋਡ ਜਾਂ ਅੰਮੀ ਬੰਦੇ ਦਾ ਬਚਾ। ਉਹ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ, ਉਹ ਸਾਹਿਬ ਅਜੇ ਨਹੀਂ ਪਤਾ ਲੱਗ ਸਕਿਆ ਤੇ ਲੱਤ ਤੇ ਸੱਟ ਲੱਗੀ, ਉਦਾਂ ਹਸਪਤਾਲ ਹਸਪਤਾਲ ਪਹੁੰਚਾਤਾ ਜੀ।
ਲੱਤਾਂ ਦੇ ਇਹ ਡਾਟ।
ਹਾਂਜੀ।